ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਵੀ ਅਮਰੀਕਾ ਦੇ ਵਿੱਚ ਜਿਹੜੇ ਖੇਤੀਬਾੜੀ ਦੇ ਵਿੱਚ ਸੰਦ ਯੂਜ਼ ਹੁੰਦੇ ਨੇ, ਟੂਲ ਯੂਜ਼ ਹੁੰਦੇ ਨੇ, ਉਹਨਾਂ ਬਾਰੇ। ਤੇ ਮੈਂ ਤੁਹਾਨੂੰ ਦੱਸੂੰਗਾ ਵੀ ਕਿਹੜੇ-ਕਿਹੜੇ ਟੂਲ ਇੱਥੇ ਯੂਜ਼ ਹੁੰਦੇ ਨੇ ਤੇ ਇਹਦਾ ਕੀ ਫਰਕ ਆ ਪੰਜਾਬ ਨਾਲੋਂ। ਮੋਸਟਲੀ ਗੋਰੇ ਉਰੇ ਕੀ ਕਰਦੇ ਨੇ ਵੀ ਹਰ ਅਲੱਗ ਚੀਜ਼ ਵਾਸਤੇ ਇਹਨਾਂ ਕੋਲ ਅਲੱਗ ਟੂਲ ਆ। ਆਪਣੇ ਪੰਜਾਬ ਦੇ ਵਿੱਚ ਜਿਹੜਾ ਚੀਜ਼ ਮੈਂ ਹਨਾ ਦੇਖੀ ਆ, ਉਹਦੇ ਵਿੱਚ ਮੋਸਟਲੀ ਕੀ ਹੁੰਦਾ ਵੀ ਖੁਰਪਾ ਜਾਂ ਕਹੀ ਨੂੰ ਹੀ ਆਪਾਂ ਹਰ ਇੱਕ ਚੀਜ਼ ਲਈ ਵਰਤ ਲੈਂਦੇ ਆ। ਉਰੇ ਹਨਾ ਉਹ ਚੀਜ਼ ਦਾ ਥੋੜ੍ਹਾ ਜਿਹਾ ਫਰਕ ਹੈਗਾ ਤੇ ਉਰੇ ਇਹ ਜਿਵੇਂ ਹਰ ਚੀਜ਼ ਲਈ ਇਹਨਾਂ ਕੋਲ ਡਿਫਰੈਂਟ ਟੂਲ ਹੈਗਾ ਹਨਾ। ਤੇ ਮੈਂ ਤੁਹਾਨੂੰ ਆਪਾਂ ਜਿੱਥੇ ਬੈਠੇ ਆ, ਇਹ ਸਾਡਾ ਟੂਲ ਰੂਮ ਆ, ਇਹਦੇ ਵਿੱਚ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਸੰਦ ਪਏ ਨੇ ਤੇ ਉਹ ਕਿਹੜੇ-ਕਿਹੜੇ ਕੰਮ ਵਾਸਤੇ ਵਰਤੇ ਜਾਂਦੇ ਨੇ ਤੇ ਉਹਨਾਂ ਦਾ ਕੀ ਨਾਮ ਆ English ਦੇ ਵਿੱਚ ਜਾਂ ਪੰਜਾਬੀ 'ਚ ਆਪਾਂ ਕੀ ਕਹਿੰਦੇ ਆ ਨਾ, ਤੇ ਉਹ ਮੈਂ ਤੁਹਾਨੂੰ ਵਿਸਤਾਰ ਵਿੱਚ ਦੱਸੂੰਗਾ। ਆਓ ਆਪਾਂ ਦੇਖਦੇ ਹਾਂ, ਆਪਾਂ ਇਹਦਾ ਟੂਰ ਕੱਢਦੇ ਹਾਂ ਆਪਣੇ ਟੂਲ ਰੂਮ ਦਾ ਤੇ ਦੇਖਦੇ ਹਾਂ ਵੀ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪਈਆਂ ਨੇ ਤੇ ਕਿਹੜੀਆਂ-ਕਿਹੜੀਆਂ ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਖੇਤੀਬਾੜੀ ਦੇ ਵਿੱਚ ਆਪਣੇ ਕੋਲ ਪੰਜਾਬ ਵੀ ਹੋਣੀਆਂ ਚਾਹੀਦੀਆਂ ਨੇ। ਤੇ ਆਓ ਮੇਰੇ ਨਾਲ ਤੁਸੀਂ ਗੇੜਾ ਕੱਢੋ ਤੇ ਤੁਹਾਨੂੰ ਦੱਸਦੇ ਹਾਂ ਟੂਲਾਂ ਬਾਰੇ।
ਹਾਂਜੀ ਦੋਸਤੋ, ਆਪਾਂ ਇਸ ਰੂਮ ਦੇ ਕਾਰਨਰ ਦੇ ਵਿੱਚੋਂ ਸ਼ੁਰੂ ਕਰਦੇ ਹਾਂ। ਜਿਹੜਾ ਟੂਲ ਤੁਸੀਂ ਪਹਿਲੇ ਨੰਬਰ ਤੇ ਲਟਕ ਰਿਹਾ ਦੇਖ ਰਹੇ ਹੋ, ਉਸ ਦਾ ਨਾਮ ਹੈਗਾ ਮੈਟਲ ਸ਼ਵਲ। ਜਿਹੜੇ ਸ਼ਵਲ ਹੁੰਦੇ ਨੇ, ਇਹ ਕਾਫੀ ਪ੍ਰਕਾਰ ਦੇ ਹੁੰਦੇ ਨੇ। ਇੱਕ ਜਿਸ ਦਾ ਹੈਂਡਲ ਵੁਡਨ ਹੁੰਦਾ ਤੇ ਫਰੰਟ ਪਾਰਟ ਪਲਾਸਟਿਕ ਦਾ ਹੁੰਦਾ। ਤੁਸੀਂ ਦੇਖਿਆ ਹੋਣਾ ਕੈਨੇਡਾ ਤੇ ਅਮਰੀਕਾ ਵਰਗੀ ਕੰਟਰੀ ਦੇ ਵਿੱਚ ਉਹ ਸਨੋ ਰਿਮੂਵ ਕਰਨ ਲਈ ਇਸਤੇਮਾਲ ਕੀਤਾ ਜਾਂਦਾ। ਦੂਜਾ ਟੂਲ ਜੋ ਹੁਣ ਮੈਂ ਚੱਕਣ ਜਾ ਰਿਹਾ, ਇਸ ਦਾ ਨਾਮ ਹੈਗਾ ਰੋਟਰੀ ਕਲਟੀਵੇਟਰ। ਇਸ ਦਾ ਕੰਮ ਹੈਗਾ ਬੀਜ ਤੇ ਮਿੱਟੀ ਨੂੰ ਮਿਕਸ ਕਰਨਾ। ਜਦ ਆਪਾਂ ਕਿਸੇ ਵੀ ਬੀਜ ਦਾ ਛਿੜਕਾਅ ਦਿੰਦੇ ਹਾਂ, ਉਸ ਤੋਂ ਬਾਅਦ ਹਲਕਾ ਹਲਕਾ ਇਸ ਰੋਟਰੀ ਕਲਟੀਵੇਟਰ ਨੂੰ ਉੱਤੇ ਫੇਰਿਆ ਜਾਂਦਾ, ਜਿਵੇਂ ਤੁਸੀਂ ਦੇਖ ਰਹੇ ਹੋ, ਤਾਂ ਕਿ ਬੀਜ ਤੇ ਮਿੱਟੀ ਪ੍ਰੋਪਰ ਮਿਕਸ ਹੋ ਜਾਵੇ। ਅਗਲਾ ਟੂਲ ਜਿਹੜਾ ਮੈਂ ਚੱਕਣ ਜਾ ਰਿਹਾ, ਇਸ ਦਾ ਨਾਮ ਹੈਗਾ ਸਪੇਡ ਫੋਰਕ। ਇਸ ਨੂੰ ਫੋਰਕ ਤਾਂ ਕਿਹਾ ਜਾਂਦਾ ਕਿ ਇਸ ਦੀ ਜਿਹੜੇ ਆਪਸੀ ਤੀਲੀਆਂ ਵਿੱਚ ਜਿਹੜੀ ਵਿਡਥ ਹੁੰਦੀ ਆ, ਉਹ ਕਾਫੀ ਦੂਰ ਦੂਰ ਹੁੰਦੀ ਆ। ਤੇ ਇਸ ਟੂਲ ਨੂੰ ਕਹਿੰਦੇ ਨੇ ਹਰਟ ਸ਼ੇਪ ਹੋਲੋ ਹੋ ਤੇ ਐਜਿਸ ਦੇ ਵਿੱਚੋਂ ਸ਼ਾਰਪ ਹੁੰਦਾ ਤੇ ਇਹਨੂੰ ਪੁਸ਼ ਹੋ ਵੀ ਕਹਿ ਦਿੰਦੇ ਨੇ। ਆਹ ਹਰੇ ਤੇ ਕਾਲੇ ਰੰਗ ਦੇ ਵਿੱਚ ਜੋ ਪਿਆ, ਇਹਨੂੰ ਸਪੇਡ ਕਹਿੰਦੇ ਨੇ। ਸ਼ਫਲ ਤੇ ਸਪੇਡ ਦੇ ਵਿੱਚ ਥੋੜ੍ਹਾ ਹੀ ਅੰਤਰ ਹੁੰਦਾ। ਸਪੇਡ ਅੱਗਿਓਂ ਫਲੈਟ ਹੁੰਦੀ ਆ ਤੇ ਸ਼ਫਲ ਅੱਗਿਓਂ ਸ਼ਾਰਪ ਹੁੰਦੀ ਆ। ਇਸ ਦੇ ਨਾਲ ਹੀ ਜਿਹੜਾ ਤੁਸੀਂ ਦੇਖ ਰਹੇ ਹੋ ਕਾਫੀ ਝਾੜੂ ਟਾਈਪ, ਉਸ ਨੂੰ ਰੇਕ ਕਹਿੰਦੇ ਨੇ। ਜੋ ਮੇਰੇ ਹੱਥ ਦੇ ਵਿੱਚ ਹੋਣਾ, ਇਸ ਨੂੰ ਕਹਿੰਦੇ ਨੇ ਸਟਰ ਅਪ ਹੋ।
ਇਸ ਦਾ ਇਸਤੇਮਾਲ ਵੀ ਮੈਂ ਕੀਤਾ ਅਤੇ ਤੁਹਾਨੂੰ ਮੈਂ ਦਿਖਾਉਣਾ ਵੀ ਇਹ ਕਿਸ ਦੇ ਕੰਮ ਆਉਂਦਾ। ਇਹ ਸਾਰੇ ਉੱਪਰਲੇ ਗਰਾਊਂਡ ਲੈਵਲ ਦੇ ਉੱਤੇ ਜਿਹੜੇ ਨਦੀਨ ਹੁੰਦੇ ਨੇ, ਉਹਨਾਂ ਨੂੰ ਰਿਮੂਵ ਕਰਨ ਦੇ ਕੰਮ ਆਉਂਦਾ। ਇਹ ਜੜ੍ਹ ਤੋਂ ਨਦੀਨ ਨਹੀਂ ਪੁੱਟਦਾ, ਪਰ ਉੱਪਰੋਂ ਉੱਪਰੋਂ ਨਦੀਨਾਂ ਨੂੰ ਜ਼ਰੂਰ ਖਤਮ ਕਰ ਦਿੰਦਾ। ਮੈਂ ਇਸ ਦਾ ਇਸਤੇਮਾਲ ਇਸ ਪਲਾਟ ਨੂੰ ਸਾਫ਼ ਕਰਨ ਲਈ ਕੀਤਾ। ਤੁਸੀਂ ਜੇ ਮੇਰੇ ਨਾਲ ਜੁੜੇ ਰਹੋਗੇ ਤਾਂ ਇਸ ਪਲਾਟ ਦੇ ਉੱਤੇ ਇੱਕ ਅੱਗੇ ਐਕਸਪੈਰੀਮੈਂਟ ਕਰਨਾ, ਉਸ ਦਾ ਮੈਂ ਜ਼ਰੂਰ ਬਲੌਗ ਬਣਾ ਕੇ ਪਾਊਂਗਾ ਵੀ ਕੀ ਐਕਸਪੈਰੀਮੈਂਟ ਕਰਨਾ, ਅਤੇ ਇਸ ਦਾ ਇਸਤੇਮਾਲ ਇਸ ਲਈ ਚੀਜ਼ ਲਈ ਕੀਤਾ ਜਾਂਦਾ। ਉਸ ਤੋਂ ਬਾਅਦ ਅੱਗੇ ਆਪਾਂ ਸਭ ਜਾਣਦੇ ਹਾਂ ਇਸ ਚੀਜ਼ ਨੂੰ ਕੀ ਕਹਿੰਦੇ ਨੇ। ਇਸ ਨੂੰ ਕਹਿੰਦੇ ਨੇ ਕੈਨੇਡਾ ਅਮਰੀਕਾ ਦੇ ਵਿੱਚ ਗੈਸ ਕਲਟੀਵੇਟਰ ਔਰ ਟਿਲਰ ਵੀ ਕਹਿ ਦਿੰਦੇ ਨੇ, ਇੰਜਨ ਕਲਟੀਵੇਟਰ ਅਤੇ ਟਿਲਰ ਵੀ ਕਹਿ ਦਿੰਦੇ ਨੇ। ਇਹ ਮੇਰੇ ਕੋਲ ਜੋ ਹੈ, ਸਾਡੇ ਫਾਰਮ ਦੇ ਉੱਤੇ ਜੋ ਹੈ, ਉਹ 2 cc engine ਦਾ ਹੈਗਾ ਅਤੇ ਇਹ ਗੈਸ ਮਤਲਬ ਪੈਟਰੋਲ ਦੇ ਨਾਲ ਚੱਲਦਾ। ਮੈਂ ਇਸ ਨਾਲ ਪੰਗੇ ਲਿੱਤੇ ਕਾਫੀ। ਉਸ ਤੋਂ ਬਾਅਦ ਮੈਂ ਸੋਚਿਆ ਮੈਂ ਇਸ ਦਾ ਇਸਤੇਮਾਲ ਵੀ ਕਰਕੇ ਦੇਖਾਂ, ਅਤੇ ਮੈਂ ਫਿਰ ਇਸ ਨਾਲ ਜੋ ਆਪਣੇ ਪਹਿਲਾਂ ਸਟਰਪ ਹੋ ਦੇ ਨਾਲ ਜੋ ਮੈਂ ਨਦੀਨ ਸਾਫ਼ ਕੀਤੇ ਸੀਗੇ, ਫਿਰ ਮੈਂ ਸੋਚਿਆ ਥੋੜ੍ਹਾ ਜਿਹਾ ਮੈਂ ਟਿਲੇਜ ਵੀ ਕਰ ਦਿੰਦਾ ਸੋਇਲ ਨੂੰ, ਤਾਂ ਕਿ ਜੋ ਮੈਂ ਅੱਗੇ ਐਕਸਪੈਰੀਮੈਂਟ ਕਰਨਾ ਉਸ ਦੇ ਵਿੱਚ ਮੈਨੂੰ ਆਸਾਨੀ ਹੋਊਗੀ। ਫਿਰ ਮੈਂ ਇਸ ਨੂੰ ਪੂਰਾ 15 ਕੁ ਮਿੰਟ ਚਲਾਇਆ, I think so. ਉਸ ਤੋਂ ਬਾਅਦ ਜਿਹੜੀ ਮਿੱਟੀ ਸੀ ਉਹ ਮੇਰੇ ਮਤਲਬ ਦੀ ਹੋ ਗਈ ਸੀ। ਅਤੇ ਲਾਸਟ ਦੇ ਵਿੱਚ ਮੇਰੇ ਕੋਲ ਹੈਗਾ ਤੁਹਾਡੇ ਸਭ ਲਈ ਇੱਕ ਸਵਾਲ। ਦੱਸੋ ਕਮੈਂਟ ਵਿੱਚ ਦਾਤੀ, ਖੁਰਪੀ ਅਤੇ ਕੜਛੀ ਨੂੰ English ਦੇ ਵਿੱਚ ਕੀ ਕਹਿੰਦੇ ਨੇ? ਉਦੋਂ ਤੱਕ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।